ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਸਵਾਗਤ ਆ ਆਪਣੇ ਚੈਨਲ ਦੇ ਉੱਤੇ। ਤੇ ਅੱਜ ਆਪਾਂ ਇੱਕ ਮਿਹਨਤੀ ਬਾਈ ਨੂੰ ਆਪਾਂ ਲੈ ਕੇ ਰੂਬਰੂ ਕਰਿਆ ਤੁਹਾਡੇ, ਜਿਹਨੇ ਕਾਫੀ ਗਰੀਬੀ ਵਿੱਚ ਉੱਠਿਆ ਹੋਇਆ ਬਾਈ, ਗਰੀਬੀ ਦੇ ਵਿੱਚ ਰਹਿੰਦਾ ਤੇ ਪਰ ਮਿਹਨਤ ਬਹੁਤ ਜ਼ਿਆਦਾ ਕਰਦਾ। ਗੀਤਕਾਰੀ ਦਾ ਸ਼ੌਂਕ ਆ ਵੀਰ ਨੂੰ, ਗੀਤ ਲਿਖਦਾ। ਜੇ ਕੋਈ ਮੇਰਾ ਵੀਰ ਇਹੋ ਜਿਹਾ ਕੋਈ ਸਿੰਗਰ ਆ, ਕੋਈ ਮੇਰਾ ਭਰਾ ਦੇਖਦਾ ਜੋ ਵੀਰ ਦੀ ਮਿਹਨਤ ਨੂੰ ਫਲ ਲਾ ਸਕਦਾ, ਇਹਦੇ ਮਦਦ ਕਰ ਸਕਦਾ ਕਿਸੇ ਵੀ ਤਰੀਕੇ ਨਾਲ, ਜਾਂ ਕਿਸੇ ਸਿੰਗਰ ਨੂੰ ਜਾਣਦਾ ਉਹਦੇ ਨਾਲ ਕੰਟੈਕਟ ਕਰਵਾ ਸਕਦਾ। ਵੀਰ ਕੋਲੇ, ਵੀਰ ਕਹਿੰਦਾ ਵੀ ਹਜ਼ਾਰ ਤੋਂ ਪੰਦਰਾਂ ਸੌ ਗੀਤ ਲਿਖਿਆ ਪਿਆ ਬਾਈ ਕੋਲੇ ਘੱਟੋ ਘੱਟ, ਵੀ ਜਦੋਂ ਨਿੱਕਾ ਜਿਹਾ ਹੁੰਦਾ ਸੀ ਉਦੋਂ ਤੋਂ ਲਿਖਣਾ ਸ਼ੁਰੂ ਕਰਿਆ ਤੇ ਹੁਣ ਤੱਕ ਲਿਖਦਾ ਆ ਰਿਹਾ, ਪਰ ਅੱਜ ਤੱਕ ਕਿਸੇ ਨੇ ਇਹਦੀ ਬਾਂਹ ਨਹੀਂ ਫੜੀ। ਬਹੁਤ ਟੌਪ ਟੌਪ ਦੇ ਗੀਤ ਲਿਖੇ ਹੋਏ ਆ ਬਾਈ ਦੇ। ਗੱਲਬਾਤ ਸਾਰੀ ਕਰਾਂਗੇ। ਜੇ ਕਿਸੇ ਨੇ ਕੋਈ ਮਦਦ ਕਿਸੇ ਵੀ ਤਰੀਕੇ ਨਾਲ ਕਰ ਸਕਦਾ, ਇੱਕ ਵਾਰੀ ਕਿਸੇ ਸਿੰਗਰ ਨਾਲ ਕੰਟੈਕਟ ਕਰਾ ਦਿਓ, ਉਹੋ ਜਿਹੇ ਗੀਤ ਮਿਲਣਗੇ। ਜਿੱਦਾਂ ਬਾਈ ਆਪਣਾ ਗੁਲਾਬ ਸਿੱਧੂ ਹੈ, ਬਹੁਤ ਮਦਦ ਕਰਦਾ ਉਹ ਗਰੀਬ ਬੰਦਿਆਂ ਦੀ, ਹਰੇਕ ਦਾ ਫੜਦਾ ਵਾਂਗ। ਉਹੋ ਜਿਹੇ ਵੀਰ ਤੱਕ ਵੀਡੀਓ ਆਪਣੀ ਪਹੁੰਚਾ ਦਿਓ ਜ਼ਰੂਰ। ਤਾਂ ਬਾਈ ਨਾਲ ਗੱਲਬਾਤ ਕਰਦੇ ਹਾਂ ਸਾਰੇ, ਤੁਹਾਨੂੰ ਸੁਣਾਵਾਂਗੇ ਵੀ ਦੋ ਚਾਰ ਟੱਪੇ ਵਿੱਚ ਥੋੜ੍ਹੇ ਥੋੜ੍ਹੇ ਤੇ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਮ ਆਪਣਾ?
ਸਤਿ ਸ਼੍ਰੀ ਅਕਾਲ ਬਾਈ। ਮੇਰਾ ਨਾਮ ਸੁਖਜਿੰਦਰ ਸਿੰਘ ਹੈ ਜੀ, ਉਹਦਾ ਗੀਤਾਂ ਦੇ ਸੁਖਚਾਹਨ ਕੋਲ।
ਸੁਖਚੈਨ?
ਸੁਖਚਾਹਨ।
ਸੁਖਚਾਹਨ, ਠੀਕ ਹੈ। ਪਿੰਡ ਆਪਣਾ ਕਿਹੜਾ ਬਾਈ?
ਯਾਤਰੀ ਆਪਣੇ ਬਾਈ।
ਯਾਤਰੀ ਪਿੰਡ ਹੈ।
ਹਾਂਜੀ।
ਤੇ ਇਹ ਕਦੋਂ ਦਾ ਸ਼ੌਂਕ ਆ ਬਾਈ ਇਹ ਗੀਤ ਗੂਤ ਲਿਖਣ ਦਾ? ਇਹ ਤੁਹਾਨੂੰ
ਮੈਨੂੰ ਬਾਈ ਜੀ ਸੀਗਾ ਇਹ ਪੰਦਰਾਂ ਸਾਲ ਸੱਤ ਮਹੀਨਾ ਸੀਗਾ ਜਦੋਂ ਮੈਂ ਗੀਤ ਲਿਖਣ ਲੱਗਿਆ।
ਪੰਦਰਾਂ ਸਾਲ ਤੇ ਸੱਤ ਮਹੀਨੇ। ਹੁਣ ਕਿੰਨੀ ਉਮਰ ਹੈ ਤੇਰੀ?
ਸੱਤ ਮਹੀਨੇ। ਹੁਣ ਬਾਈ ਜੀ ਮੇਰੀ ਇੱਕੀ ਕੁ ਸਾਲ ਦੀ ਉਮਰ।
ਇੱਕੀ ਸਾਲ ਉਮਰ। ਤੇ ਕਿੱਥੋਂ ਇਹ ਸ਼ੌਂਕ ਕਿਵੇਂ ਪਿਆ ਤੈਨੂੰ ਵੀ ਮੈਂ ਗੀਤ ਲਿਖਣੇ ਆ ਇਹ?
ਇਹ ਬਾਈ ਜੀ ਸਹੀ ਪੁੱਛਦਾ ਮੈਂ ਜੇਲ੍ਹ 'ਚ ਗਿਆ ਸੀ, ਉਦੋਂ ਦਾ ਪਿਆ।
ਅੱਛਾ,
ਮੈਂ ਜੇਲ੍ਹ ਦੇ ਵਿੱਚ ਪੰਦਰਾਂ ਸਾਲ ਸੱਤ ਮਹੀਨੇ ਜੇਲ੍ਹ 'ਚ ਗਿਆ ਸੀਗਾ, ਉੱਥੋਂ ਮੈਨੂੰ ਸ਼ੌਂਕ ਪੈ ਗਿਆ ਵੀ ਮੰਨ ਕੇ ਚੱਲ ਲਿਖਣ ਦਾ।
ਠੀਕ ਹੈ, ਜੇਲ੍ਹ ਚੋਂ।
ਹਾਂਜੀ।
ਠੀਕ ਹੈ, ਵੀ ਜਾਣੀ ਜੇਲ੍ਹ 'ਚ ਜੇਲ੍ਹ ਵੀ ਜਾਇਆ ਤੂੰ ਪਹਿਲਾਂ ਹੈ।
ਹਾਂ ਹਾਂਜੀ।
ਠੀਕ ਹੈ। ਤੇ ਹੁਣ ਬਾਈ ਕੀ ਕੰਮ ਕਰਦਾ ਫਿਰ?
ਹੁਣ ਤਾਂ ਬਾਈ ਜੀ ਮੰਨ ਕੇ ਚਲੋ ਪਹਿਲਾਂ ਤਾਂ ਆਪਣੇ ਬੱਕਰੀ ਫਾਰਮ ਸੀਗਾ, ਅਤੇ ਉਸ ਤੋਂ ਬਾਅਦ ਮੰਨ ਕੇ ਚੱਲ ਪੱਲੇਦਾਰੀ ਦਾ ਕੰਮ ਜਾਂ ਕੋਈ ਦਿਹਾੜੀ, ਬਸ ਸਿਸਟਮ ਮਜ਼ਦੂਰੀ ਲਾ ਲਓ ਬਸ।
ਠੀਕ ਹੈ, ਠੀਕ ਹੈ, ਵੀ ਦਿਹਾੜੀ ਦੱਪਾ ਹੀ ਕਰਦੇ ਹੋ।
ਹਾਂ,
ਠੀਕ ਹੈ। ਤੇ ਕਿਹੋ ਕਿਹੋ ਜਿਹੇ ਗੀਤ ਲਿਖਦਾ ਬਾਈ? ਕੀ ਕਿਹੋ ਜਿਹਾ ਸ਼ੌਂਕ ਹੈ, ਕਿਹੋ ਜਿਹੀ ਟੱਚ ਲਿਖਦਾ ਵੀ ਕੀ ਚੀਜ਼?
ਮੰਨ ਕੇ ਚੱਲੋ ਚੱਕਵੇਂ ਗਾਣੇ ਸਭ ਤੋਂ ਵੱਧ ਹੈ, ਰੋਮਾਂਟਿਕ ਹੈ ਨਹੀਂ, ਹੈ ਨਹੀਂ ਬੈਲ ਪੁਣੇ ਵਾਲੇ, ਜਾਂ ਮੰਨ ਕੇ ਚੱਲੋ ਵੀ ਸੈਡ Song ਹੈਗੇ ਹੈਗੇ, ਮੰਨ ਕੇ ਚੱਲੋ ਕੋਈ ਹੋਣਗੇ ਪੰਜਾਹ ਗਾਣੇ ਹੋਣਗੇ ਬਸ।
ਠੀਕ ਹੈ। ਬੈਲ ਰੋਮਾਂਟਿਕ ਹੈ ਨਹੀਂ, ਬੈਲ ਪਾਉਣੇ ਵਾਲੀ ਹਾਰੇ। ਤੇ ਟੋਟਲ ਕਿੰਨੇ ਗਾਣੇ ਹੋਣਗੇ ਹੁਣ ਤੱਕ ਤੇਰੇ ਕੋਲ?
ਟੋਟਲ ਹੋਣਗੇ ਪੰਦਰਾਂ ਤੋਂ ਲੈ ਕੇ ਸਤਾਰਾਂ ਸੌ ਤੱਕ।
ਪੰਦਰਾਂ ਸੌ ਸਤਾਰਾਂ ਸੌ ਗੀਤ ਪਿਆ।
ਹਾਂ, ਪੰਦਰਾਂ ਫਿਲਮਾਂ ਪਈਆਂ, ਫਿਲਮਾਂ ਪਈਆਂ ਪੰਦਰਾਂ
ਤੇ ਕਿਸੇ ਤੱਕ ਫਿਲਮਾਂ ਵੀ ਪਈਆਂ? ਵੱਡੀਆਂ ਫਿਲਮਾਂ ਕਿ ਸ਼ਾਰਟ ਆ ਗਈਆਂ?
ਵੱਡੀਆਂ ਫਿਲਮਾਂ, ਵੱਡੀਆਂ ਫਿਲਮਾਂ ਹੋਣਗੀਆਂ ਘੱਟ ਤੋਂ ਘੱਟ ਵੀ ਪੌਣੇ ਪੌਣੇ ਦੋ ਘੰਟੇ ਨੇ।
ਵੱਡੀਆਂ ਫਿਲਮਾਂ ਪਈਆਂ, ਪੌਣੇ ਪੌਣੇ ਦੋ ਦੋ ਘੰਟੇ ਫਿਲਮਾਂ ਪੰਦਰਾਂ।
ਹਾਂ ਹਾਂ, ਅਤੇ ਪੰਜ ਫਿਲਮਾਂ ਹਜੇ ਦਿਮਾਗ 'ਚ ਆਈਆਂ, ਉਹ ਲਿਖਣੀਆਂ।
ਠੀਕ ਹੈ। ਪੰਜ ਲਿਖਣੀਆਂ
ਹਾਂ, ਆਹੀ ਮੰਨ ਕੇ ਚੱਲੋ ਵੀ ਜਿੱਦਾਂ ਦੇ ਆਪਣੇ ਹਾਲਾਤ ਹੈਗੇ ਇਹਨਾਂ 'ਤੇ ਲਿਖਣੇ।
ਹਾਲਾਤਾਂ ਤੇ।
ਹਾਂ, ਆਪਦੇ ਹਾਲਾਤਾਂ 'ਤੇ ਲਿਖਣਾ, ਅਤੇ ਕੁਛ ਵਿੱਚ ਦੁਨੀਆਂਦਾਰੀ ਵੀ ਆ ਜਾਂਦੀ ਹੈ, ਉਹ ਚੀਜ਼ਾਂ ਲਿਖਣੀਆਂ।
ਠੀਕ ਹੈ, ਠੀਕ ਹੈ। ਲੈ ਵੀ ਦੋਸਤੋ, ਫਿਲਮਾਂ ਵੀ ਲਿਖਦਾ ਬਾਈ, ਗੀਤ ਵੀ ਲਿਖਦਾ, ਦੋਨੇ। ਨਹੀਂ ਕਈ ਵਾਰੀ ਹੁੰਦਾ ਨਾ, ਜਿਹੜਾ ਬੰਦਾ ਇਕੱਲੇ ਗੀਤ ਲਿਖਦਾ ਹੁੰਦਾ ਉਹ ਇਕੱਲੇ ਗੀਤ ਹੀ ਲਿਖਦਾ ਹੁੰਦਾ, ਜਿਹੜੇ ਵੀਰ ਫਿਲਮਾਂ ਦੇ ਰਾਈਟਰ ਨੇ ਉਹ ਇਕੱਲੀਆਂ ਫਿਲਮਾਂ ਹੀ ਲਿਖਦੇ ਹੁੰਦੇ ਆ। ਤੇ ਬਾਈ ਨੂੰ ਦੋਨਾਂ ਚੀਜ਼ਾਂ ਦਾ ਸ਼ੌਂਕ ਹੈ। ਆਪਾਂ ਨੂੰ ਤਾਂ ਇਹਨਾਂ ਚੀਜ਼ਾਂ ਬਾਰੇ ਕੋਈ ਖਾਸ ਨੌਲੇਜ ਨਹੀਂ ਖੈਰ ਫਿਲਮਾਂ ਫੁਲਮਾਂ ਬਾਰੇ ਤਾਂ, ਪਰ ਜਿਹਨੇ ਵੀ ਨੌਲੇਜ ਆ ਇੱਕ ਵਾਰੀ ਸਕਰੀਨ 'ਤੇ ਨੰਬਰ ਚੱਲੂਗਾ ਬਾਈ ਦਾ, ਕੰਟੈਕਟ ਜ਼ਰੂਰ ਕਰਿਓ। ਤੇ ਕਿਸੇ ਤੱਕ ਪਹੁੰਚ ਨਹੀਂ ਕਰੀ ਬਾਈ ਹੁਣ ਤੱਕ, ਕਿਸੇ ਸਿੰਗਰ ਤੱਕ ਜਾਂ ਕਿਸੇ ਤੱਕ ਕਰੀ ਨਹੀਂ?
ਨਹੀਂ ਬਈ ਯਾਰ, ਆਪਾਂ ਹਾਂ ਆਪਣੇ ਕੰਡਕਟ 'ਚ ਕੋਈ ਨਹੀਂ ਹੈ।
ਕੋਈ ਨਹੀਂ ਆਇਆ।
ਨਹੀਂ,
ਕੀ ਕਾਰਨ ਵੀ ਗਰੀਬੀ ਕਾਰਨ ਜਾਂ
ਗਰੀਬੀ ਕਾਰਨ ਹੀ ਲਾ ਲਓ ਵੀ ਮੰਨ ਕੇ ਚਲੋ ਕਿਸ ਤਾਈਂ ਪਹੁੰਚੇ ਨਹੀਂ ਗਿਆ ਗਾ।
ਪਹੁੰਚੇ?
ਇੱਕ ਵਾਰੀ ਸੋਚਿਆ ਸੀ ਵੀ ਸਿੱਧੂ ਮੂਸੇਵਾਲੇ ਤਾਈਂ ਜਾਵਾਂਗੇ, ਉਹ ਵਿਚਾਰਾ ਦੁਨੀਆ ਛੱਡ ਗਿਆ।
ਬਸ।
ਉਹ ਹੋ ਸਕਦਾ ਵੀ ਤੇਰੀ ਮਦਦ ਕਰ ਵੀ ਦਿੰਦਾ।
ਹਾਂ, ਹੋ ਸਕਦਾ ਮੰਨ ਕੇ ਚੱਲ ਕਰ ਜਾਣਾ, ਕਿਉਂਕਿ ਉਦੋਂ ਸੋਚਿਆ ਸੀਗਾ, ਉੱਥੇ ਮੇਰੀ ਮਾ- ਮਾਸੀ ਗਈ ਹੈ, ਉਹਨਾਂ ਨੇ ਕਿਹਾ ਸੀ ਵੀ ਕੋਈ ਨਹੀਂ ਤੂੰ ਸਾਡੇ ਕੋਲ ਆ ਜਾ।
ਹਾਂ, ਠੀਕ ਹੈ।
ਉਦੋਂ ਮੈਂ ਜੇਲ੍ਹ ਚੋਂ ਆਇਆ ਹੀ ਸੀ ਤੇ ਥੋੜ੍ਹੇ ਟਾਈਮ ਵੀ ਬਾਈ ਚੜ੍ਹਾਈ ਕਰ ਗਿਆ, ਚਲੋ ਜੀ।
ਠੀਕ ਹੈ। ਠੀਕ ਹੈ, ਵੀ ਹੋ ਸਕਦਾ ਉਹਨੇ ਕਾਫੀ ਬੰਦੇ ਉਠਾਏ ਵੀ ਹੈ ਤੇ ਹੋ ਸਕਦਾ ਉਹ ਤੇਰਾ ਬਾਂਹ ਫੜ ਵੀ ਲੈਂਦਾ।
ਹਾਂ,
ਹੁਣ ਫਿਰ ਕਿਹਦੇ ਤੱਕ ਚਾਹੁੰਦਾ ਵੀ ਤੇਰੀ ਪਹੁੰਚ ਕੀ, ਕਿਸੇ ਕੋਈ ਹੈਗਾ ਸਿੰਗਰ ਬਣ ਚ ਦਿਮਾਗ 'ਚ ਵੀ ਆਹ ਸਿੰਗਰ ਮਿਲ ਜੇ ਤਾਂ ਯਾਰ ਕੋਈ ਗਾਣਾ ਹੋਏ?
ਆਪਾਂ ਤਾਂ ਬਾਈ ਸਾਰੇ ਇੱਕੋ ਜਿਹੇ ਆ ਵੀ ਜਿਹੜਾ ਮਰਜ਼ੀ ਮਿਲ ਜੇ ਆਪਾਂ ਨੂੰ ਤਾਂ, ਬਸ ਇੱਕੋ ਹੀ ਗੱਲ ਆ ਵੀ ਕੋਈ ਮੰਨ ਕੇ ਚਲੋ ਰੋਮਾਂਟਿਕ ਗਾਣੇ ਵਾਲਾ ਤਾਂ ਵਿਚਾਰਾ ਨਾ ਕੋਸ਼ਿਸ਼ ਕਰੇ ਹਨਾ, ਕੋਈ ਸੈਡ Song ਵਾਲਾ ਆ ਜੇ ਤੇ ਜਾਂ ਮੰਨ ਕੇ ਚੱਲ ਚੱਕਵੇਂ ਵਾਲਾ ਆ ਜੇ, ਰੋਮਾਂਟਿਕ ਗਾਣੇ ਹੈ ਨਹੀਂ।
ਠੀਕ ਹੈ। ਠੀਕ ਹੈ। ਤੇ ਹੁਣ ਗਾਣੇ ਗਾਣੇ ਤਾਂ ਤੇਰੀ ਗੱਲ ਸੁਣ ਲਈ, ਹੁਣ ਵੀ ਮੈਨੂੰ ਇਹ ਵੀ ਦੱਸ ਵੀ ਜੇ ਕੋਈ ਸਿੰਗਰ ਤੇਰੇ ਤੱਕ ਅਪਰੋਚ ਕਰਦਾ ਵੀ ਉਹਨੂੰ ਪੈਸੇ ਦੇ ਦੇਵੇਂਗਾ ਜਾਂ ਸਟਾਰਟਿੰਗ 'ਚ ਇਹ ਕਹੇਗਾ ਵੀ ਮੇਰਾ ਗਾਣਾ ਚੱਲ ਜੇ ਕੋਈ ਚੱਕਰ ਨਹੀਂ, ਵੀ ਇੱਕ ਵਾਰੀ?
ਹੂੰ ਪਤਾ ਕੀ ਹੈ, ਪੈਸਿਆਂ ਦਾ ਕੋਈ ਚੱਕਰ ਨਹੀਂ ਹੈਗਾ ਮੈਨੂੰ, ਤੇ ਬਸ ਮੇਰੇ ਪਿੰਡ ਦਾ ਨਾਂ ਨਾ ਕੱਟੇ, ਮੇਰਾ ਚਾਹੇ ਕੱਟ ਦੇ, ਕੋਈ ਚੱਕਰ ਨਹੀਂ।
ਹਾਂ, ਠੀਕ,
ਕੱਲ ਮੰਨ ਕੇ ਚਲੋ ਵੀ ਘੱਟ ਤੋਂ ਘੱਟ ਪੰਦਰਾਂ ਵੀਹ ਗਾਣੇ ਮੈਂ ਇੱਦਾਂ ਹੀ ਦੇ ਦੂੰਗਾ ਵੀ।
ਵੀ ਉੱਦਾਂ ਹੀ ਦੇ ਦੇਗਾ,
ਹਾਂ, ਵੀ ਮੰਨ ਕੇ ਚੱਲ ਪਿੰਡ ਦਾ ਨਾਂ ਨਾ ਕੱਟੇ, ਚਾਹੇ ਮੇਰਾ ਕੱਟ ਦੇ।
ਤੇਰਾ ਕੱਟ ਦੇ ਭਾਵੇਂ।
ਹਾਂ, ਮੇਰਾ ਭਾਵੇਂ ਕੱਟ ਦੇ, ਪਰ ਪਿੰਡ ਦਾ ਨਾਂ ਨਾ ਕੱਟੇ।
ਲੈ ਮੈਂ ਤਾਂ ਇਹ ਵੀ ਰਿਕੁਐਸਟ ਕਰਦਾ, ਇਹ ਵੀਰ ਦੀ ਮਿਹਨਤ ਹੈ, ਕਿਸੇ ਦਾ ਨਾਂ ਕੱਟਣਾ ਬਹੁਤ ਗਲਤ ਗੱਲ ਹੁੰਦੀ ਹੈ, ਆਪਦਾ ਕਿਸੇ ਦਾ ਨਾਂ ਉਹਦੀ ਮਿਹਨਤ, ਕਿਉਂਕਿ ਇਹਨੇ ਇਹਨੇ ਲਿਖ ਕੇ ਇਹਦਾ ਦਿਮਾਗ ਹੈ, ਉਹਨੇ ਲਿਖਿਆ, ਉਹਦੇ ਦਿਮਾਗ 'ਚੋਂ ਸਾਰੇ ਆਈਡੀਏ ਆਏ ਆ, ਪਰ ਇਹਦਾ ਨਾਂ ਹੋਣਾ ਜ਼ਰੂਰੀ ਹੈ।
ਪੈਸਾ ਕੋਈ ਨਹੀਂ ਲੈਂਦਾ, ਵੀਹ ਪੱਚੀ ਗਾਣਿਆਂ ਦਾ ਕੁਛ ਪੈਸਾ ਨਹੀਂ।
ਇੰਨਾ ਹੀ ਬਹੁਤ ਆ ਵੀ ਇਹ ਵੀਹ ਪੱਚੀ ਗਾਣੇ ਤੁਹਾਨੂੰ ਫ੍ਰੀ ਦੇ ਰਿਹਾ। ਮੇਰੀ ਵਧੀਆ ਕਿਸੇ ਸਿੰਗਰ ਨੂੰ ਰਿਕੁਐਸਟ ਹੀ ਇਹ, ਜੇ ਕਿਸੇ ਤੱਕ ਵੀਡੀਓ ਜਾਂਦੀ ਹੈ ਤਾਂ ਵੀਰ ਤੋਂ ਗਾਣੇ ਲੈ ਕੇ ਇੱਕ ਵਾਰੀ ਇਹਦੀ ਕਾਪੀ ਜ਼ਰੂਰ ਫਰੋ ਫਰੋਲ ਕੇ ਦੇਖੇ, ਇੱਕ ਵਾਰੀ ਬੁਲਾ ਲਿਓ ਵੀਰ ਨੂੰ, ਸਕਰੀਨ 'ਤੇ ਨੰਬਰ ਚੱਲਦਾ ਹੋਊਗਾ, ਕਾਲ ਕਰਿਓ। ਅਤੇ ਕੋਈ ਆਪਾਂ ਟੱਪਾ ਸੁਣਾ ਸਕਦੇ ਹਾਂ ਬਾਈਆਂ ਨੇ ਇੱਕ ਅੱਧਾ ਮਾੜਾ ਮੋਟਾ ਲੈਣ ਦੋ ਚਾਰ ਲੈਣਾ, ਉਹ ਸੁਣਾ ਦੇ ਕੋਈ ਦੋ ਚਾਰ।
ਸੁਣਾ ਦਿੰਦੇ ਆ ਬਾਈ, ਗਾਉਣਾ ਤਾਂ ਹੁੰਦਾ ਨਹੀਂ ਪਰ ਸੁਣਾ ਦਿੰਦਾ ਮੈਂ। ਹਾਂ, ਸੁਣਾ। ਹੋ ਮੈਂ ਹੁੰਦਾ ਸੀਗਾ ਉਦੋਂ ਅਠਾਰਾਂ ਸਾਲ ਦਾ, ਜਦੋਂ ਬੈਰੀ ਸੀ ਹਿਲਾਉਂਦੇ ਧਰਤੀ। ਹੋਇਆ ਜਦੋਂ ਸੁੱਖ ਬਿੱਲੋ ਇੱਕੀ ਸਾਲ ਦਾ, ਨੀ ਲੁਧਿਆਣੇ ਜੇਲ੍ਹ ਵਿੱਚ ਐਂਡ ਕਰਤੀ। ਹੋ ਮੁਲਾਕਾਤ ਹੁੰਦੀ ਸੀਗੀ ਸ਼ਨੀਵਾਰ ਦੀ, ਉਦੋਂ ਤੋਂ ਹੀ ਗੈਂਗਸਟਰ ਲਾਈਫ ਬਣ ਗਈ ਸੀ ਯਾਰ ਦੀ। ਹੋ ਮਿੱਤਰਾਂ ਦੀ ਸੋਚ ਕਾਕਾ ਅੰਬਰਾਂ ਤੋਂ ਪਾਰ ਦੀ, ਰੱਖੀ ਐ ਦਨਾਲੀ ਦੇਖ ਹਿੱਕਾਂ ਪਾੜਦੀ। ਹੋ ਮਿੱਤਰਾਂ ਦੇ ਕੀਤੇ ਕਾਂਡ ਬਣੇ ਹੈਡਲਾਈਨ ਅਖਬਾਰ ਦੀ, ਮਿੱਤਰਾਂ ਦੀ ਸੋਚ ਕਾਕਾ ਅੰਬਰਾਂ ਤੋਂ ਪਾਰ ਦੀ, ਰੱਖੀ ਐ ਦਨਾਲੀ ਦੇਖ ਹਿੱਕਾਂ ਪਾੜਦੀ।
ਠੀਕ ਹੈ, ਬਹੁਤ ਵਧੀਆ ਬਾਈ, ਬਹੁਤ ਸੋਹਣਾ ਗੀਤ ਆ ਬਾਈ ਦਾ, ਅਤੇ ਬਾਕੀ ਸੁਧਾਰ ਦਿਨੋਂ ਦਿਨ ਹੁੰਦੇ ਰਹਿਣੇ ਆ। ਇਹ ਜਿਹੜਾ ਇਹ ਗੀਤ ਸੁਣਾਇਆ, ਇਹ ਕਦੋਂ ਕੁ ਦਾ ਲਿਖਿਆ ਹੋਇਆ?
ਇਹ ਬਾਈ ਜੀ ਪਹਿਲਾ ਗਾਣਾ ਲਿਖਿਆ ਸੀਗਾ ਜੇਲ੍ਹ ਦੇ ਵਿੱਚ ਮੰਦਰ 'ਚ ਬਹਿ ਕੇ, ਲੁਧਿਆਣਾ ਜੇਲ੍ਹ ਦੇ ਵਿੱਚ, ਬੋਸਟਲ ਜੇਲ੍ਹ ਲੁਧਿਆਣਾ, ਉਹਦੇ ਲਿਖਿਆ ਪਹਿਲਾ ਗਾਣਾ ਸੀ।
ਉਹਦਾ ਲਿਖਿਆ ਹੈ। ਠੀਕ, ਹੁਣ ਕੋਈ ਤਾਜ਼ਾ ਲਿਖਿਆ ਜਿਹੜਾ ਦੋ ਚਾਰ ਦਿਨਾਂ ਜਾਂ ਪੰਜ ਦਿਨਾਂ, ਦਸ ਦਿਨਾਂ, ਮਹੀਨੇ ਦਾ ਕੋਈ
ਹੁਣ ਲਿਖਿਆ, ਹੁਣ ਤਾਂ ਡੇਅਰੀ 'ਚ ਹੀ ਲਿਖਿਆ ਹੋਊ ਜੀ। ਇਹ ਕੱਲ੍ਹ ਲਿਖਿਆ ਸੀ, ਉਹ ਥੋੜ੍ਹਾ ਸੋਧਣ ਵਾਲਾ ਉਹਨਾਂ ਇਹ ਮੰਨ।
ਹੈਗਾ ਕੋਈ ਯਾਦ ਨਹੀਂ?
ਹੋ ਮਿੰਨਤਾਂ ਕਰਕੇ ਪਿਆਰ ਤੂੰ ਪਾਇਆ, ਹੁਣ ਕਾਹ ਤੋਂ ਦੱਸ ਦੇ ਅੱਕ ਗਈ ਨੀ। ਪਹਿਲਾਂ ਪਿੱਛੇ ਮੇਰੇ ਲੱਗੀ, ਹੁਣ ਮਾਪਿਆਂ ਵੱਲ ਕਿਉਂ ਟੱਪ ਗਈ ਨੀ। ਹੱਥ ਫੜ ਕੇ ਛੱਡਿਆ ਤੈਂ, ਮਸਾਂ ਸੀ ਤੈਨੂੰ ਲੱਭਿਆ ਮੈਂ।
ਹੱਥ ਫੜ ਕੇ ਛੱਡਿਆ ਤੈਂ, ਮਸਾਂ ਸੀ ਤੈਨੂੰ ਲੱਭਿਆ ਮੈਂ। ਹੋ ਤੇਰਾ ਸਾਹਿਬਾਂ ਦੇ ਨਾਲ ਰਿਸ਼ਤਾ ਕੀ ਸੀ, ਜਿਹਨੇ ਮਿਰਜ਼ਾ ਮਰਵਾਇਆ ਜੰਡ ਦੇ ਥੱਲੇ ਲਿਜਾ ਕੇ ਨੀ। ਮੁੰਡਾ ਇਸ਼ਕ 'ਚ ਬਰਬਾਦ ਹੋਇਆ ਏ, ਤੇਰੀ ਉਂਗਲ 'ਚ ਛੱਲਾ ਪਾ ਕੇ ਨੀ। ਮੁੰਡਾ ਇਸ਼ਕ 'ਚ ਬਰਬਾਦ ਹੋਇਆ ਏ, ਤੇਰੀ ਉਂਗਲ 'ਚ ਛੱਲਾ ਪਾ ਕੇ ਨੀ। ਤੂੰ ਸਾਹਿਬਾਂ ਨੂੰ ਪਿੱਛੇ ਛੱਡਿਆ, ਭਾਈਆਂ ਨਾਲ ਖਸਮ ਦਾ ਵੈਰ ਪਵਾ ਕੇ ਨੀ। ਤੂੰ ਕਲਯੁਗ ਦਾ ਮਿਰਜ਼ਾ ਮਾਰ ਦਿੱਤਾ ਏ, ਜੱਟੀਏ ਨੈਣ ਮਿਲਾ ਕੇ ਨੀ। ਹੈ ਮੁੰਡਾ ਇਸ਼ਕ 'ਚ ਪਾ ਕੇ ਨੀ।
ਲੈ ਵੀ ਸੈਡ Song ਵਾਲਿਓ, ਤੁਹਾਡੀ ਵੀ ਇੱਛਾ ਪੂਰੀ ਕਰਤੀ, ਤੇ ਜਿਹਨੇ ਚੱਕਵੇਂ ਵਾਲੇ ਗਾਣੇ ਵਾਲੇ ਆਪਣੇ, ਉਹਨਾਂ ਦੀ ਵੀ ਇੱਛਾ ਬਾਈ ਨੇ ਪੂਰੀ ਕਰਤੀ। ਦੋਨੇ ਕਿਸੇ ਵੀ ਤਰ੍ਹਾਂ ਦਾ ਵੀਰ ਨਾਲ ਸੰਪਰਕ ਇੱਕ ਵਾਰੀ ਜ਼ਰੂਰ ਕਰਿਓ। ਜਿੱਥੋਂ ਤੱਕ ਵੀ ਵੀਡੀਓ ਜਾਂਦੀ ਹੈ, ਹੋ ਸਕਦਾ ਤੁਸੀਂ ਤੁਹਾਡੇ ਟੱਚ 'ਚ ਕੋਈ ਇਹੋ ਜਿਹਾ ਸਿੰਗਰ ਹੋਵੇ ਜਿਹੜਾ ਨਵਾਂ ਗਾਉਣ ਦਾ ਸ਼ੌਕੀਨ ਹੋਵੇ। ਕਈ ਵਾਰੀ ਇਹੋ ਜਿਹੇ ਸਿੰਗਰ ਵੀ ਹੁੰਦੇ ਆ ਵੀਰ, ਗਾਉਣ ਦੇ ਸ਼ੌਕੀਨ ਹੁੰਦੇ ਆ, ਪਰ ਉਹਨਾਂ ਨੂੰ ਕਿਤੇ ਵੀ ਅਪਰੋਚ ਨਹੀਂ ਹੁੰਦੀ ਵਧੀਆ ਗੀਤਕਾਰ ਤੱਕ, ਕਿਉਂਕਿ ਉਹਨਾਂ ਨੂੰ ਗਾਣੇ ਨਹੀਂ ਮਿਲਦੇ ਹੁੰਦੇ। ਜਿਹੜੇ ਚੰਗੇ ਗੀਤਕਾਰ ਚੱਲੇ ਹੋਏ ਆ, ਉਹਨਾਂ ਦੀ ਪੇਮੈਂਟ ਬਹੁਤ ਲੱਖਾਂ ਦੇ ਵਿੱਚ ਹੁੰਦੀ ਹੈ, ਉਹ ਪੇਮੈਂਟ ਭਰ ਨਹੀਂ ਸਕਦੇ ਹੁੰਦੇ, ਪਰ ਸ਼ੌਂਕ ਹੁੰਦਾ ਗਾਉਣ ਦਾ। ਉਹੋ ਜਿਹਾ ਨਵਾਂ ਗੀਤ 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 ਆਪਣਾ ਗਾਇਕ ਕੋਈ ਵੀਰ ਆਪਣਾ ਵੀਰ ਨਾਲ ਸੰਪਰਕ ਕਰ ਲਿਓ, ਗਾਇਕ ਜਿਹੜਾ ਨਵਾਂ ਹੋਊਗਾ, ਤਾਂ ਦੋਨੇ ਆਪਸ ਵਿੱਚ ਰਲ ਮਿਲ ਕੇ ਵੀ ਤੁਸੀਂ ਇਹ ਚਲਾ ਸਕਦੇ ਹੋ, ਕਿਉਂਕਿ ਇੱਕ ਨੂੰ ਗਾਉਣ ਦਾ ਸ਼ੌਂਕ, ਇੱਕ ਨੂੰ ਲਿਖਣ ਦਾ ਸ਼ੌਂਕ, ਦੋਨੇ ਚੱਲੋਗੇ ਤਾਂ ਰਲ ਮਿਲ ਕੇ ਬਹੁਤ ਉੱਚਾ ਜਾ ਸਕਦੇ ਹੋ। ਤਾਂ ਨੰਬਰ ਸਕਰੀਨ 'ਤੇ ਚੱਲਦਾ, ਵੀਰ ਨਾਲ ਸੰਪਰਕ ਜ਼ਰੂਰ ਕਰੋ। ਯਾਤਰੀ ਪਿੰਡ ਆ ਬਾਈ ਦਾ, ਢਾਣੀਆਂ ਦੇ ਵਿੱਚ ਘਰ ਆ, ਤੇ ਗਰੀਬ ਪਰਿਵਾਰ ਦਾ ਮੁੰਡਾ ਇਹ। ਆਪਾਂ ਸਾਰੇ ਸਾਥ ਦਈਏ, ਵੀਡੀਓ ਨੂੰ ਇੰਨੀ ਕੁ ਸ਼ੇਅਰ ਕਰਿਓ ਕਿ ਚੱਪੇ ਚੱਪੇ ਤੱਕ ਵੀਡੀਓ ਪਹੁੰਚ ਜੇ। ਬਾਈ ਦਾ ਅੱਜ ਸਾਥ ਦੇਵਾਂਗੇ, ਕਿਉਂਕਿ ਖੜਨਾ ਬਣਦਾ ਹੁੰਦਾ ਜਦੋਂ ਸਟਾਰਟਿੰਗ ਹੋਵੇ। ਜਦੋਂ ਬੰਦੇ ਦਾ ਨਾਮ ਬਣ ਜੇ, ਉਦੋਂ ਤਾਂ ਹਰੇਕ ਦਾ ਹੀ ਭਰਾ ਹੁੰਦਾ ਬਾਈ। ਜਦੋਂ ਕਿਸੇ ਦਾ ਨਾਂ ਬਣਦਾ ਨਾ, ਉਹ ਤਾਂ ਹਰੇਕ ਹੀ ਆ ਕੇ ਹੱਥ ਮਿਲਾ ਲੈਂਦਾ ਵੀ ਬਾਈ ਮੈਂ ਤੇਰਾ ਭਰਾ, ਤੂੰ ਮੇਰਾ ਭਰਾ, ਮੈਂ ਤੈਨੂੰ ਜਾਣਦਾ, ਮੈਂ ਫਲਾਨਾ, ਆਪਾਂ ਇਕੱਠੇ ਆ, ਫਲਾਨਾ, ਇੱਦਾਂ ਪੜ੍ਹਦੇ ਰਹੇ, ਉੱਦਾਂ ਹੁੰਦੇ ਆ। ਸਾਥ ਦੇਣਾ ਹੁੰਦਾ ਸਟਾਰਟਿੰਗ 'ਚ ਦਿਆ ਕਰੋ, ਨਹੀਂ ਭਾਵੇਂ ਨਾ ਦਿਆ ਕਰੋ, ਤੇ ਕਰਿਓ ਸ਼ੇਅਰ ਵੱਧ ਤੋਂ ਵੱਧ ਵੀਡੀਓ। ਤੇ ਧੰਨਵਾਦ ਵੀਰੇ। ਜੇ ਕੋਈ ਨੰਬਰ ਆਇਆ ਤਾਂ ਆਪਣਾ ਬਾਈ ਨਾਲ ਨੰਬਰ ਇੱਕ ਵਾਰੀ ਬੋਲ ਦੇ ਬਾਈ ਨੰਬਰ, ਕਿ ਸਕਰੀਨ 'ਤੇ ਨਹੀਂ ਲੱਗਦਾ।
ਠੀਕ ਹੈ। ਅਠਾਸੀ ਸੱਤ ਸੌ ਉਨੱਤੀ ਜੀ ਉਨਤਾਲੀ ਛੇ ਇਕਾਹਠ।
ਠੀਕ ਹੈ, ਇਹ ਪਰਮਾਨੈਂਟ ਚੱਲਦਾ ਹੀ ਰਹਿੰਦਾ ਨੰਬਰ।
ਪਰਮਾਨੈਂਟ ਚੱਲਦਾ।
ਲੈ ਕਰਿਓ ਸੰਪਰਕ ਵੀਰੇ। ਤੇ ਨੰਬਰ ਆਪਣਾ ਨਾਮ ਕੀ ਸੀ ਦੁਬਾਰੇ ਦੱਸੀ ਮਾੜਾ ਜਿਹਾ?
ਸੁੱਖ ਚਾਹਣਾ ਵੀਰੇ, ਉਹ ਸੁਖਜਿੰਦਰ ਆ ਮੇਰਾ ਨਾਮ।
ਨਾਮ ਸੁਖਜਿੰਦਰ ਸੁੱਖ ਚਾਹਣ ਗੀਤਾਂ ਦੇ ਵਿੱਚ ਨਾਮ ਹੈ, ਤੇ ਵੀਹ ਪੱਚੀ ਗੀਤ ਬਾਈ ਕਹਿੰਦਾ ਫ੍ਰੀ ਵੀ ਦੇ ਦੂ ਜੇ ਕਿਸੇ ਨੂੰ ਚਾਹੀਦੇ ਆ। ਪੰਦਰਾਂ ਸੌ ਦੋ ਹਜ਼ਾਰ ਗੀਤ ਲਗਭਗ ਲਿਖਿਆ ਪਿਆ, ਵਿੱਚ ਫਿਲਮਾਂ ਨੇ। ਬਹੁਤ ਮਿਹਨਤੀ ਮੁੰਡਾ ਹੈ। ਮਿਹਨਤ ਨੂੰ ਫਲ ਲਾਈਏ, ਮਾਲਕ ਵੀ ਫਲ ਲਾਵੇ ਤੇ ਆਪਾਂ ਵੀ ਮਿਹਨਤ ਨੂੰ ਸਾਥ ਦਈਏ। ਸਾਥ ਦੇਗੇ ਤਾਂ ਹੀ ਗੱਲ ਬਣਨੀ ਹੈ। ਤੇ ਬਹੁਤ ਬਹੁਤ ਧੰਨਵਾਦ ਵੀਰੇ।